ਫਰੀਦਕੋਟ ਦੀ ਇੱਕ ਮਾਡਰਨ ਜੇਲ੍ਹ ਦੇ ਵਿੱਚ ਬੰਦ ਇੱਕ ਹਵਾਲਾਤੀ ਨੂੰ ਮੁਲਾਕਾਤ ਦੇ ਦੌਰਾਨ ਨਸ਼ਾ ਫੜਾਉਣ ਦੀ ਕੋਸ਼ਿਸ਼ ਦੇ ਵਿੱਚ ਇੱਕ ਮਹਿਲਾ ਨੂੰ ਕਾਬੂ ਕੀਤਾ ਗਿਆ। ਦਰਅਸਲ 10 ਗ੍ਰਾਮ ਨਸ਼ੀਲੇ ਪਾਊਡਰ ਸਣੇ ਇਸ ਨੂੰ ਕਾਬੂ ਕੀਤਾ ਜਾਂਦਾ ਹੈ। ਜਾਣਕਾਰੀ ਦਿੰਦਿਆਂ ਸਹਾਇਕ ਇੰਸਪੈਕਟਰ, ਜਿਨ੍ਹਾਂ ਦਾ ਕਹਿਣਾ ਹੈ ਕਿ ਫਰੀਦਕੋਟ ਦੀ ਮਾਡਰਨ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਜਸਵੰਤ ਸਿੰਘ, ਜਿਸ ਦੇ ਨਾਲ ਮੁਲਾਕਾਤ ਕਰਨ ਆਈ ਉਸ ਦੀ ਮਾਤਾ ਮੋਹਨ ਕੌਰ ਦੇ ਵੱਲੋਂ ਸਮਾਨ ਦੇ ਵਿੱਚ ਲੁਕਾ ਕੇ 10 ਗ੍ਰਾਮ ਨਸ਼ੀਲਾ ਪਾਊਡਰ ਲਿਆਂਦਾ ਗਿਆ ਸੀ, ਜੋ ਕਿ ਮੌਕੇ ਤੇ ਬਰਾਮਦ ਕੀਤਾ ਗਿਆ ਤੇ ਜਦ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਉਸ ਦੇ ਸਮਾਨ ਦੀ ਤਲਾਸ਼ੀ ਲਈ ਗਈ ਹੈ ਤਾਂ ਇਸ ਤੋਂ ਬਾਅਦ ਸ਼ਿਕਾਇਤ ਜਿਹੜੀ ਹੈ ਥਾਣਾ ਸਿਟੀ ਫਰੀਦਕੋਟ ਭੇਜੀ ਗਈ ਹੈ। ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਹੋਇਆ ਹੈ ਤੇ ਮੌਕੇ ਤੇ ਹੀ ਗ੍ਰਿਫਤਾਰੀ ਕਰ ਲਈ ਗਈ ਹੈ। ਉੱਥੇ ਦੱਸ ਦਈਏ ਕਿ ਉਕਤ ਮਹਿਲਾ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ।
ਇਹ ਸਰ ਕੱਲ ਇੱਕ ਲੇਡੀਜ਼ ਹੈ, ਮੋਗੇ ਦੀ ਰਹਿਣ ਵਾਲੀ ਹੈ। ਇਹ ਲੇਡੀਜ਼ ਦਾ ਨਾਮ ਹੈਗਾ ਮੋਹਨ ਕੌਰ, ਪਤਨੀ ਜੋਰਾ ਸਿੰਘ, ਮੋਗਾ ਦੀ ਰਹਿਣ ਵਾਲੀ ਹੈ। ਇਹ ਆਪਣੇ ਦੋਹਤੇ ਜਸਵੰਤ ਸਿੰਘ ਉਰਫ ਜੱਸਾ, ਪੁੱਤਰ ਜੋਰਾ ਸਿੰਘ, ਵਾਸੀ ਲੰਡੇ ਕੇ ਹਾਲ ਬੇਦੀ ਨਗਰ ਮੋਗਾ ਨੂੰ, ਜਿਹੜਾ ਕਿ 379, 411, 34 ਆਈਪੀਸੀ ਥਾਣਾ ਸਿਟੀ ਮੋਗਾ ਦੇ ਵਿੱਚ ਬੰਦ ਹੈ, ਉਹਨੂੰ ਇਹ ਕੋਈ ਨਸ਼ੇ ਦੀ ਸਪਲਾਈ ਦੇ ਸਬੰਧ ਵਿੱਚ ਆਈ ਸੀਗੀ। ਜਦੋਂ ਦੌਰਾਨੇ ਚੈਕਿੰਗ ਇਹਦੇ ਕੋਲੋਂ 10 ਗ੍ਰਾਮ ਨਸ਼ੀਲਾ ਚਿੱਟਾ ਜਾਪਦਾ ਪਦਾਰਥ ਮਿਲਿਆ। ਸਾਨੂੰ ਜੇਲ੍ਹ ਸੁਪਰਡੈਂਟ ਕੇਂਦਰੀ ਜੇਲ੍ਹ ਨੇ ਇੱਕ ਪੱਤਰ ਲਿਖ ਕੇ ਭੇਜਿਆ। ਪੱਤਰ ਦੇ ਉੱਤੇ ਅਸੀਂ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ 219 ਮਿਤੀ 11/6/2024 ਅਧੀਨ ਧਾਰਾ 21 ਬੀ 6185 ਐਨਡੀਪੀਐਸ ਐਕਟ 42 ਜੇਠ 1894 ਥਾਣਾ ਸਿਟੀ ਫਰੀਦਕੋਟ ਦਰਜ ਰਜਿਸਟਰ ਕੀਤਾ ਹੈ।
ਮਹਿਲਾ ਦੀ ਗ੍ਰਿਫਤਾਰੀ
ਮਹਿਲਾ ਦੀ ਗ੍ਰਿਫਤਾਰੀ ਮੌਕੇ ਪਰ ਹੀ ਕਰ ਲਈ ਹੈ। ਅੱਜ ਅਸੀਂ ਪੇਸ਼ ਅਦਾਲਤ ਕੀਤਾ ਜਾਣਾ ਹੈ।